ਤਤਕਾਲ ਹੱਲ ਕੀਤੇ ਨੇ। ਉਹਨਾਂ ਨੂੰ ਵੀ ਇਸ ਚੀਜ਼ ਦਾ ਪੂਰਾ ਮਤਲਬ ਵਿਸ਼ਵਾਸ ਹੋਇਆ ਵੀ ਜਥੇਬੰਦੀ ਨੇ ਸਾਡੇ ਵਾਸਤੇ ਕੰਮ ਕੀਤਾ। ਇੱਕੋ ਇੱਕ ਜਥੇਬੰਦੀ ਹੈ ਜਿਹੜੀ ਪੀਆਰਟੀਸੀ ਦੇ ਵਿੱਚ ਹੁਣ ਤੋਂ ਪਹਿਲਾਂ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਸ ਆਵਾਜ਼ ਨੂੰ ਲੈ ਕੇ ਲੜਦੀਆਂ ਆ ਰਹੀਆਂ ਨੇ ਵੀ ਅਸੀਂ ਇਹਨਾਂ ਵਰਕਰਾਂ ਦੇ
ਤੁਸੀਂ ਇੰਜ ਦੇ ਹੁੰਦੇ ਹੋ ਜਿਵੇਂ ਮਤਲਬ ਮਾਂ ਵਾਲੇ ਕਹਿਣ ਦਾ ਬਹੁਤ ਸਲੂਕ ਕਰਦੇ ਨੇ, ਪਰ ਅਸੀਂ ਇਹਨਾਂ ਦੇ ਗਿੱਦੜ ਧਮਕੀਆਂ ਤੋਂ ਨਾ ਕਦੀ ਡਰੇ ਹਾਂ, ਨਾ ਕਦੀ ਡਰੀਏ। ਅਸੀਂ ਉਹ ਗੁਰੂ ਗੋਬਿੰਦ ਸਿੰਘ ਦੀ ਸੋਚ ਤੇ ਚੱਲੇ ਹਾਂ, ਹੱਕ ਤੇ ਸੱਚ ਲਈ ਹਮੇਸ਼ਾ ਵਰਕਰਾਂ ਦੇ ਲਈ ਖੜੇ ਹਾਂ। ਇਹਨਾਂ ਨੇ ਜੋ ਪਾੜਾ ਪਾਣਾ ਪਾਓ, ਇਹਨਾਂ ਬਹੁਤ ਰਾਜਨੀਤੀਆਂ ਚੱਲੀਆਂ ਨੇ, ਚੱਲਦੇ ਰਹਿਣਗੇ ਵੀ, ਪਰ ਅਸੀਂ ਨਾ ਕਦੀ ਡਰੇ ਹਾਂ, ਨਾ ਕਦੀ ਡਰੀਏ। ਤੇ ਇਹਨਾਂ ਨੇ ਮੰਨ ਲਓ ਇੱਕ ਟੀਡੀਏ ਜਿਹੜਾ ਮੰਨ ਲਓ ਸਾਡਾ ਲਾ ਰੱਖਿਆ ਸੀ, ਜੀਐਮ ਸਾਹਿਬ ਨੇ ਉਹਨੂੰ ਰੂਟ ਤੇ ਚੱਲਦੇ ਪਏ ਨੇ ਤੇ ਉਹਨਾਂ ਨੂੰ ਉਸ ਰੂਟ ਤੇ ਤੁਸੀਂ ਅੱਜ ਪੱਟ ਰਹੇ ਹੋ। ਕਹਿੰਦੇ ਵੀ ਐਮਡੀ ਸਾਹਿਬ ਦੇ ਹੁਕਮ ਨੇ। ਅਸੀਂ ਕਿਹਾ ਜਨਾਬ, ਐਮਡੀ ਸਾਹਿਬ ਦੇ ਹੁਕਮ ਤੇ ਹੈਗੇ, ਸਾਡਾ ਓਵਰਟਾਈਮ ਲਾਗੂ ਕਰਨਾ ਵੀ ਐਮਡੀ ਸਾਹਿਬ ਦਾ ਹੁਕਮ ਸੀ। ਵਰਕਸ਼ਾਪ ਤੋਂ 43 ਦਾ ਓਵਰਟਾਈਮ ਵੀ ਦੇਣਾ ਐਮਡੀ ਸਾਹਿਬ ਦਾ ਹੁਕਮ ਸੀ। 43 ਤੋਂ ਜ਼ੀਰਕਪੁਰ ਦਾ ਟਾਈਮ ਵਧਾਉਣ ਦਾ ਵੀ ਐਮਡੀ ਸਾਹਿਬ ਦਾ ਹੁਕਮ ਸੀ। ਪਰ ਹੁਣ ਵਿਖਾਓ ਸਾਨੂੰ, ਹੁਣ ਤੱਕ ਕਿੱਥੇ ਸਾਨੂੰ ਹੁਕਮ ਦਿੱਤਾ ਹੈ? ਤੇ ਇਹਨਾਂ ਨੇ ਵਿੱਚ ਆਪਣੇ ਬੰਦੇ ਪਾਤੇ ਜਿੱਥੇ ਮੰਨ ਲਓ ਮੇਨ ਰੂਟ ਨੇ, ਪਤਾ ਨਹੀਂ ਉਹਨਾਂ ਨੇ ਜੇਬਾਂ ਗਰਮ ਕੀਤੀਆਂ ਨੇ ਇਹਨਾਂ ਦੀਆਂ, ਪਤਾ ਨਹੀਂ ਕੀ ਗੱਲ ਹੈ, ਪਤਾ ਨਹੀਂ ਅੰਦਰ ਵੜ ਕੇ ਜੋ ਵੀ ਮੰਨ ਲਓ ਰਣਨੀਤੀ, ਆਪਾਂ ਨੂੰ ਸਾਰੇ ਡਰਾਈਵਰ ਕੰਡਕਟਰ ਪਤਾ ਹੀ ਹੈ ਵੀ ਹੁਣ ਤੱਕ ਪੀਆਰਟੀਸੀ ਵਿੱਚ ਸਭ ਤੋਂ ਜ਼ਿਆਦਾ ਕਰਪਸ਼ਨ ਚੱਲਦੀ ਹੈ। ਤੇ ਚਲੋ।
ਆਵਾਜ਼ ਦੋ। ਲੋਟੂ ਸਰਕਾਰਾਂ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਲੋਕਾਂ ਨੂੰ ਝੂਠੇ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ। ਪੀਆਰਟੀਸੀ ਘਟੀਆ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਜਾਇਜ਼ ਤੌਰ ਤੇ ਕੀਤੀਆਂ ਬਦਲੀਆਂ ਰੱਦ ਕਰੋ। ਰੱਦ ਕਰੋ, ਰੱਦ ਕਰੋ। ਅਪੀਲ ਸਾਥੀਆਂ ਨੂੰ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ।
ਕੀ ਨਾਮ ਹੈ ਜੀ?
ਮੈਂ ਰਣਜੀਤ ਬਾਵਾ ਜੀ, ਪੀਆਰਟੀਸੀ ਚੰਡੀਗੜ੍ਹ ਡਿਪੂ ਤੋਂ।
ਹਾਂਜੀ ਪ੍ਰਧਾਨ ਜੀ, ਇਹ ਧਰਨਾ ਲਾਇਆ ਗਿਆ ਤੁਹਾਡੇ ਵੱਲੋਂ ਪੀਆਰਟੀਸੀ ਤੇ, ਇਹਦੇ ਬਾਰੇ ਦੱਸ ਦਿਓ।
ਇਹ ਧਰਨਾ ਸਰ, ਇੱਕ ਤਾਂ ਸਾਡੀਆਂ ਦੋ ਡਿਮਾਂਡਾਂ ਨੇ ਮੇਨ ਤੌਰ ਤੇ, ਜਿਨ੍ਹਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਬੈਠੇ ਹਾਂ। ਇੱਕ ਤਾਂ ਸਾਡੀ ਜੀ ਮੇਨ ਮੰਗ ਹੈ ਜਿਹੜੀ, ਜਿਵੇਂ ਸਾਡੇ ਪਿਛਲੇ ਟਾਈਮਾਂ ਦੇ ਵਿੱਚ ਸਾਡੇ ਕੋਈ ਵਰਕਰ ਸਾਥੀ ਨੇ ਜੀ, ਜਿਨ੍ਹਾਂ ਨੂੰ 10-10, 12-12 ਸਾਲ ਜਿਨ੍ਹਾਂ ਨੂੰ ਹੋ ਗਏ ਆ ਤਕਰੀਬਨ ਡਿਊਟੀਆਂ ਮਹਿਕਮੇ ਦੇ ਵਿੱਚ ਕਰਦਿਆਂ ਨੂੰ, ਪਰ ਉਹ ਕਿਤੇ ਨਾ ਕਿਤੇ ਛੋਟੀ ਮੋਟੀ ਗਲਤੀ ਕਰਕੇ, ਕਿਉਂਕਿ ਰੂਟ ਤੇ ਸਾਰਾ ਦਿਨ ਡਿਊਟੀ ਕਰਨੀ, 100, 125 ਸਵਾਰੀ ਬੱਸ ਦੇ ਵਿੱਚ ਲੈ ਕੇ 52 ਸੀਟਰ ਦੇ ਵਿੱਚ, ਤੇ ਰੂਟ ਤੇ ਸਾਰਾ ਦਿਨ ਬੰਦੇ ਨੇ ਡਿਊਟੀ ਕਰਨੀ ਆ, ਤਾਂ ਉਹਦੇ 'ਚ ਕਿਤੇ ਨਾ ਕਿਤੇ ਮਾੜੀ ਮੋਟੀ ਕੁਤਾਹੀ ਹੋ ਜਾਂਦੀ ਆ, ਜਾਂ ਸਵਾਰੀ ਦੀ ਗਲਤੀ ਕਈ ਵਾਰੀ ਧੱਕੇ ਨਾਲ ਕੰਡਕਟਰ ਦੇ ਜਾਂ ਡਰਾਈਵਰ ਦੇ ਮੜ੍ਹ ਦਿੱਤੀ ਜਾਂਦੀ ਆ। ਤਾਂ ਉਹ ਚੀਜ਼ਾਂ ਨੂੰ ਲੈ ਕੇ ਜਾਂ ਪਿਛਲੇ ਸਮੇਂ ਦੇ ਵਿੱਚ ਮਸ਼ੀਨਾਂ ਦੇ ਵਿੱਚ ਇੱਕ ਟੈਕਨੀਕਲ ਇਸ਼ੂ ਸੀਗਾ, ਜਿਹੜਾ ਮਸ਼ੀਨਾਂ ਵਿੱਚੋਂ ਆਪਣੇ ਆਪ ਜਿਹੜੀਆਂ ਇੱਕ ਜ਼ੀਰੋ ਬੈਲੈਂਸ ਦੀਆਂ ਟਿਕਟਾਂ ਨਿਕਲ ਜਾਂਦੀਆਂ ਸੀ, ਉਹ ਬਾਅਦ 'ਚ ਕਲੀਅਰ ਵੀ ਹੋਇਆ, ਜਿਹਨੂੰ ਕਿ ਮਹਿਕਮੇ ਨੇ ਵੀ ਸਾਫ਼ ਤੌਰ ਤੇ ਮੰਨਿਆ ਵੀ ਇਹ ਮਸ਼ੀਨਾਂ ਦਾ ਹੀ ਟੈਕਨੀਕਲ ਇਸ਼ੂ ਸੀ। ਤਾਂ 10-12 ਸਾਲ ਦੇ ਵਿੱਚ ਜੇ ਬੰਦੇ ਤੋਂ ਦੋ ਤਿੰਨ ਗਲਤੀਆਂ ਕੋਈ ਇੱਕ ਦੋ ਬੰਦੇ ਨੇ ਕਰ ਲਈ ਅਣਜਾਣਪੁਣੇ ਦੇ ਵਿੱਚ, ਤਨਖਾਹਾਂ ਘੱਟ ਸੀ, ਅੱਜ ਦੇ ਟਾਈਮ 'ਚ ਵੀ ਮਹਿੰਗਾਈ ਦੇ ਦੌਰ ਦੇ ਵਿੱਚ ਘੱਟ ਤਨਖਾਹਾਂ ਦੇ ਵਰਕਰ ਕੰਮ ਕਰਦੇ ਆ, ਤਾਂ ਉੱਥੇ ਗੁਜ਼ਾਰੇ ਕਰਨੇ ਮੁਸ਼ਕਲ ਸੀ। ਤਾਂ ਬੰਦਿਆਂ ਨੇ ਚਲੋ ਇੱਕ ਦੋ ਗਲਤੀ ਕਰ ਲਈ, ਇੱਕ ਦੋ ਭਰੀ ਸਵਾਰੀਆਂ ਦੇ ਵਿੱਚ ਜ਼ਿਆਦਾ ਸਵਾਰੀਆਂ ਆਉਣ ਕਰਕੇ ਹੋ ਗਈ। ਤੇ ਚੌਥੀ ਜਿਹੜੀ ਰਿਪੋਰਟ ਸੀ, ਮੰਨ ਲਓ ਮਸ਼ੀਨਾਂ ਦੇ ਵਿੱਚ ਟੈਕਨੀਕਲ ਇਸ਼ੂ ਪੈ ਗਿਆ, ਤਾਂ ਉਹ ਜਿਹੜੇ ਵਰਕਰ ਸੀ ਮਹਿਕਮੇ ਨੇ ਰੂਟਾਂ ਤੋਂ ਜਿਹੜੇ ਡਿਊਟੀਆਂ ਤੋਂ ਫਾਰਗ ਕਰਤੇ ਪਰਮਾਨੈਂਟਲੀ। ਤਾਂ ਅਸੀਂ ਪਿੱਛੇ ਸਰਕਾਰ ਨਾਲ ਮੀਟਿੰਗਾਂ ਕੀਤੀਆਂ। ਮੀਟਿੰਗਾਂ ਦੇ ਵਿੱਚ ਅਸੀਂ ਸਰਕਾਰ ਤੋਂ ਜਿਹੜੀ ਉਹ ਇੱਕ ਗੁਹਾਰ ਦੇ ਤੌਰ ਤੇ ਅਸੀਂ ਮੰਗ ਮਨਵਾਈ ਵੀ ਜਿਹੜੇ ਵਰਕਰ ਸਾਥੀ ਸਾਡੇ 10 ਤੋਂ 12 12, 15 15 ਸਾਲ ਲਾ ਕੇ ਮਹਿਕਮੇ ਦੇ ਵਿੱਚੋਂ ਡਿਊਟੀਆਂ ਤੇ ਛੋਟੀ ਮੋਟੀ ਗਲਤੀਆਂ ਕਰਕੇ ਜਾਂ ਟੈਕਨੀਕਲ ਇਸ਼ੂ ਕਰਕੇ ਘਰੇ ਬੰਦਿਆਂ ਨੂੰ ਬਿਠਾ ਦਿੱਤਾ, ਵੀ ਉਹਨਾਂ ਨੂੰ ਇੱਕ ਤਰਸ ਦੇ ਆਧਾਰ ਤੇ ਮੁੜ ਡਿਊਟੀ ਤੇ ਲਿਆ ਜਾਵੇ। ਤਾਂ ਸਰਕਾਰ ਨੇ ਜਿਹੜਾ ਮਹਿਕਮੇ ਨੂੰ ਆਰਡਰ ਕੀਤੇ ਸੀ ਵੀ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ, ਪਰ ਕਿਤੇ ਨਾ ਕਿਤੇ ਉਹ ਚੀਜ਼ ਤੋਂ ਮੈਨੇਜਮੈਂਟ ਜਿਹੜੀ ਸਾਡੀ ਪੀਆਰਟੀਸੀ ਦੀ ਭੱਜਦੀ ਨਜ਼ਰ ਆ ਰਹੀ ਆ। ਅਸੀਂ ਬੜੇ ਸਮੇਂ ਇਹਨਾਂ ਨੂੰ ਮੀਟਿੰਗਾਂ ਕੀਤੀਆਂ, ਬੜੀ ਵਾਰੀ ਕਈ ਵਾਰ ਅਸੀਂ ਲਿਖਤੀ ਵੀ ਦੇ ਚੁੱਕੇ ਹਾਂ ਵੀ ਸਾਡੇ ਜਿਹੜੇ ਉਹ ਵਰਕਰਾਂ ਨੂੰ ਡਿਊਟੀ ਤੇ ਪਾਇਆ ਜਾਵੇ, ਪਰ ਉਹਨਾਂ ਨੂੰ ਸਰਕਾਰ ਜਿਹੜਾ ਕਹਿਣ ਦੇ ਸਰਕਾਰ ਦੇ ਬਾਵਜੂਦ ਮਹਿਕਮਾ ਉਹਨਾਂ ਨੂੰ ਆਨਾਕਾਨੀ ਕਰ ਰਿਹਾ ਰੂਟ ਤੇ ਪਾਉਣ ਲਈ, ਜਿਹਦੇ ਰੋਸ ਵਜੋਂ ਅੱਜ ਅਸੀਂ ਇੱਥੇ ਬੈਠੇ ਹਾਂ। ਤੇ ਦੂਜਾ ਮੁੱਦਾ ਹੀ ਸਾਡਾ ਕਲੈਰੀਕਲ ਸਟਾਫ, ਜਿਹੜੇ ਸਾਡੇ ਭੈਣ ਭਰਾ ਇੱਥੇ ਡਿਊਟੀ ਕਰਦੇ ਆ ਕਲੈਰੀਕਲ ਸਟਾਫ ਦੇ ਵਿੱਚ, ਵਧੀਆ ਮਿਹਨਤ ਕਰਦੇ ਆ, ਇਮਾਨਦਾਰੀ ਨਾਲ ਆਪਣੀ ਨੌਕਰੀ ਕਰਦੇ ਆ, ਤੇ ਉਹਨਾਂ ਨੂੰ ਜਿਵੇਂ ਕਹਿ ਦਈਏ ਆਪਾਂ ਘੱਟ ਤਨਖਾਹ ਦੇ ਵਰਕਰ ਨੇ ਕੰਮ ਕਰਨਾ, ਤਾਂ ਉਹਦੀ ਸਹੂਲਤ ਦੇ ਮੁਤਾਬਕ 10-12 ਸਾਲ ਉਹਨਾਂ ਨੂੰ ਹੋ ਗਏ ਆ, ਉਹਨਾਂ ਨੂੰ ਇੱਥੇ ਜਿਹੜੀ ਉਹਨਾਂ ਦੀ ਸੈਟਿੰਗ ਬਣੀ ਹੋਈ ਆ ਕੰਮ ਕਰਨ ਦੀ, ਪਰ ਉਹਨਾਂ ਦਾ ਜਿਵੇਂ ਕਹਿ ਦਈਏ ਆਪਾਂ ਹੋਮ ਟਾਊਨ ਬਦਲ ਕੇ ਉਹਨਾਂ ਨੂੰ ਕਿਤੇ ਬਾਹਰ ਪਟਿਆਲਾ ਡਿਪੂ ਦੇ ਵਿੱਚ ਡਿਊਟੀ ਕਰਨ ਲਈ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਉਹ ਪਿਛਲੇ ਸਮੇਂ ਦੇ ਵਿੱਚ ਸਾਡੀ ਜਥੇਬੰਦੀ ਨਾਲ ਬੰਦੇ ਅਟੈਚ ਹੋਏ ਸੀ ਤੇ ਮੈਨੇਜਮੈਂਟ ਉਹ ਬੰਦਿਆਂ ਨੂੰ ਜਥੇਬੰਦੀ ਨਾਲ ਅਟੈਚ ਹੋਣ ਕਰਕੇ ਨਜਾਇਜ਼ ਤੌਰ ਤੇ ਟਾਰਗੇਟ ਕਰ ਰਹੀ ਹੈ, ਜਿਹਦੇ ਰੋਸ ਵਜੋਂ
ਫੜਿਓ ਆਈਡੀਆ, ਫੜਿਓ ਆਈਡੀਆ, ਫੜਿਓ। ਬੋਲੋ, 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 ਤੁਸੀਂ ਤਾਂ ਬੋਲੋ।
ਜਿਹਦੇ ਰੋਸ ਵਜੋਂ ਅਸੀਂ ਜਿਹੜਾ ਅੱਜ ਇੱਥੇ ਧਰਨਾ ਮੁਜ਼ਾਹਰਾ ਕਰ ਰਹੇ ਹਾਂ।
ਫੜਨਾ
ਜੇਕਰ ਇਹ ਸਾਡੀਆਂ ਮੰਗਾਂ ਮੈਨੇਜਮੈਂਟ ਵੱਲੋਂ ਮਨਜ਼ੂਰ ਨਹੀਂ ਹੁੰਦੀਆਂ, ਤਾਂ ਜਿਹੜਾ ਅੱਗੇ ਦਾ ਐਕਸ਼ਨ ਅਸੀਂ ਇੱਥੋਂ ਐਲਾਨ ਕਰਾਂਗੇ ਤੇ ਕੱਲ੍ਹ ਨੂੰ ਵਰਕਰਾਂ ਦਾ ਵਾਧਾ ਕਰਕੇ ਅਸੀਂ ਹੋਰ ਵਰਕਰ ਲਿਆ ਕੇ ਦਰੀਆਂ ਤੇ ਬਿਠਾਵਾਂਗੇ, ਤੇ ਜਿਹੜਾ ਡਿਪੂ ਦੇ ਵਿੱਚ ਬੱਸਾਂ ਦਾ ਆਪਰੇਸ਼ਨ ਆ ਉਹ ਬੰਦ ਕਰਕੇ ਪੂਰਨ ਤੌਰ ਤੇ ਅਸੀਂ ਕੋਈ ਰੋਡ ਬਲੌਕ ਕਰਨ ਜਾਈ ਜਾਂ ਪੂਰਾ ਪੰਜਾਬ ਜਿਹੜਾ ਉਹ ਆਵਾਜਾਈ ਠੱਪ ਕਰਕੇ ਇੱਦਾਂ ਦਾ ਕੋਈ ਐਕਸ਼ਨ ਲਿਖਣ ਲਈ ਮਜਬੂਰ ਹੋਵਾਂਗੇ।
ਥੋੜੀ ਅੱਗੇ ਕਰ। ਪਤਾ ਨਹੀਂ, ਅੱਜ ਵੀ ਤੁਹਾਡੀ ਮੀਟਿੰਗ ਹੋਈ ਹੈ, ਤਾਂ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਮੀਟਿੰਗ ਦੇ ਵਿੱਚ ਦੇਖੋ ਜੀ, ਮੈਨੇਜਮੈਂਟ ਨੇ ਤਾਂ ਲਾਰੇ ਲੱਪੇ ਹੀ ਲਾਉਣੇ ਹੁੰਦੇ ਆ।
ਤੇ ਹੁਣ ਵੀ ਉਹ ਲਾਰੇ ਲੱਪੇ ਇੱਕ ਤਰ੍ਹਾਂ ਦੇ ਲੈ ਕੇ ਆਏ ਸੀ ਤੇ ਸਾਨੂੰ ਜਿਹੜਾ ਕਿਹਾ ਜਾ ਰਿਹਾ ਸੀ ਵੀ ਤੁਸੀਂ ਇਹ ਪੋਸਟਪੋਨ ਕਰ ਦਿਓ ਤੇ ਅਸੀਂ ਤੁਹਾਨੂੰ ਹਫ਼ਤੇ 10 ਦਿਨ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਮੰਗਾਂ ਮਨਜ਼ੂਰ ਕਰ ਲਾਂਗੇ। ਪਰ ਇਹ ਲਾਰੇ ਲਾਉਣ ਵਾਲੀ ਤੇ ਟਾਈਮ ਟਪਾਉਣ ਵਾਲੀ ਮੰਗਾਂ ਅਸੀਂ ਪਹਿਲਾਂ ਬੜੀ ਵਾਰੀ ਇਹਨਾਂ ਦੇ ਦਿਲਾਸੇ ਲੈ ਚੁੱਕੇ ਹਾਂ। ਹੁਣ ਅਸੀਂ ਜਿਹੜਾ ਉਹ ਚੀਜ਼ ਤੇ ਨਹੀਂ ਆਉਣਾ ਤੇ ਅਸੀਂ ਜਿਹੜਾ ਆਪਣਾ ਜਥੇਬੰਦੀ ਦਾ ਫੈਸਲਾ ਵੀ ਅਸੀਂ ਆਪਣਾ ਸੰਘਰਸ਼ ਅੱਗੇ ਵੱਲ ਵਧਾਵਾਂਗੇ ਜਿੰਨਾ ਚਿਰ ਮੰਗਾਂ ਮਨਜ਼ੂਰ ਨਹੀਂ ਹੁੰਦੀਆਂ।
ਠੀਕ ਹੈ। ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਧਰਨਾ ਲਾਇਆ ਜਿਹੜਾ, ਇਹਦੇ ਬਾਰੇ ਜਾਣਕਾਰੀ ਦਿਓ।
ਮੇਰਾ ਨਾਮ ਹਰਕੇਸ਼ ਕੁਮਾਰ ਵਿਖੇ ਜੀ, ਪੰਜਾਬ ਰੋਡਵੇਜ਼ ਪਨਬੱਸ ਪੀ.ਆਰ.ਟੀ.ਸੀ ਕੰਟਰੈਕਟ ਵਰਕਰ ਯੂਨੀਅਨ ਦਾ ਸੂਬੇ ਦਾ ਮੀਤ ਪ੍ਰਧਾਨ ਹੈ ਜੀ। ਇੱਕ ਤਾਂ ਸਾਡੇ ਜਿਹੜੇ ਸਾਥੀ ਆ ਕਲੈਰੀਕਲ ਸਟਾਫ ਦੇ, ਉਹਨਾਂ ਦੀਆਂ ਨਜਾਇਜ਼ ਬਦਲੀਆਂ ਕੀਤੀਆਂ ਗਈਆਂ ਨੇ। ਇੱਕ ਅਸੀਂ ਕਾਫੀ ਲੰਬੇ ਸਮੇਂ ਤੋਂ ਮੰਗ ਰੱਖੀ ਸੀਗੀ, ਜਿਹੜੇ ਸਾਡੇ ਸਾਥੀ ਨੌਕਰੀਆਂ ਤੋਂ ਫਾਰਗ ਕਰ ਦਿੱਤੇ ਗਏ ਸੀ, ਸਰਕਾਰ ਵੱਲੋਂ ਪੱਤਰ ਜਾਰੀ ਕਰਿਆ ਸੀਗਾ ਮੈਨੇਜਮੈਂਟ ਨੂੰ, ਚਾਹੇ ਉਹ ਰੋਡਵੇਜ਼ ਦੀ ਮੈਨੇਜਮੈਂਟ ਹੈ ਚਾਹੇ ਪੀ.ਆਰ.ਟੀ.ਸੀ ਦੀ ਹੈ, ਵੀ ਇਹਨਾਂ ਨੂੰ ਇੱਕ ਮੌਕਾ ਦੇ ਕੇ ਡਿਊਟੀਆਂ ਤੇ ਪਾਇਆ ਜਾਏ। ਪਰ ਪੀ.ਆਰ.ਟੀ.ਸੀ ਦੀ ਮੈਨੇਜਮੈਂਟ ਵੱਲੋਂ ਆਨਾਕਾਨੀ ਕੀਤੀ ਜਾ ਰਹੀ ਹੈ। ਜਿਹੜੇ ਸਾਥੀ ਫਾਰਗ ਕੀਤੇ ਗਏ ਨੇ ਕਾਫੀ ਲੰਬੇ ਸਮੇਂ ਤੋਂ, ਉਹਨਾਂ ਨੂੰ ਡਿਊਟੀਆਂ ਤੇ ਨਹੀਂ ਲਾਇਆ ਜਾ ਰਿਹਾ। ਸੋ ਸਰਕਾਰ ਦੇ ਕਹਿਣ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਸਾਡੇ ਜਿਹੜੇ ਵਰਕਰ ਆ, ਸਾਡੇ ਸਾਥੀ ਆ, ਕੰਡਕਟਰ, ਡਰਾਈਵਰ, ਸਾਡੇ ਮਨਾਂ ਦੇ ਵਿੱਚ ਰੋਸ ਸੀਗਾ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਕੰਮ ਨਹੀਂ ਕਰ ਰਹੀ। ਪਰ ਹੁਣ ਜੱਗ ਜ਼ਾਹਰ ਹੋ ਗਿਆ, ਕਿਉਂਕਿ ਜਿਹੜੇ ਅਧਿਕਾਰੀ ਆ, ਮੈਨੇਜਮੈਂਟ ਦੇ ਉੱਚ ਅਧਿਕਾਰੀ ਆ, ਇਹ ਜਾਣ ਬੁੱਝ ਕੇ ਸਰਕਾਰ ਨੂੰ ਬਦਨਾਮ ਕਰਨ ਲੱਗੇ ਹੋਏ ਆ। ਜਿਹੜੇ ਸਾਡੇ ਸਾਥੀ ਆ, ਉਹਨਾਂ ਨੂੰ ਡਿਊਟੀਆਂ ਤੇ ਨਹੀਂ ਪਾ ਰਹੇ, ਔਰ ਸਾਡੇ ਜਿਹੜੇ ਸਾਥੀ ਡਿਊਟੀਆਂ ਕਰ ਰਹੇ ਆ, ਅਣਥੱਕ ਮਿਹਨਤ ਕਰ ਰਹੇ ਆ, ਪੂਰੀ ਲਗਨ ਨਾਲ ਕੰਮ ਕਰ ਰਹੇ ਆ, ਉਹਨਾਂ ਨੂੰ ਜਾਣ ਬੁੱਝ ਕੇ ਬਿਨਾਂ ਕਿਸੇ ਵਜ੍ਹਾ ਤੋਂ ਬਦਲੀਆਂ ਕੀਤੀਆਂ ਜਾ ਰਹੀਆਂ ਨੇ, ਮਾਨਸਿਕ ਤੌਰ ਤੇ ਟੌਰਚਰ ਕੀਤਾ ਜਾ ਰਿਹਾ, ਜਿਸ ਦਾ ਜਥੇਬੰਦੀ ਨੇ ਪੂਰਨ ਤੌਰ ਤੇ ਵਿਰੋਧ ਕੀਤਾ। ਅੱਜ ਅਸੀਂ ਧਰਨਾ ਲਾਇਆ। ਸਾਨੂੰ ਸਾਡੇ ਮਾਨਯੋਗ ਐਮਡੀ ਸਾਹਿਬ ਨੇ ਮੀਟਿੰਗ ਲਈ ਬੁਲਾਇਆ ਸੀ, ਪਰ ਲਗਭਗ ਜਿਹੜੀ ਮੀਟਿੰਗ ਹੈ ਉਹ ਬੇਸਿੱਟਾ ਰਹੀ ਹੈ। ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਲਗਾਤਾਰ ਚੱਲਦਾ ਰਹੇਗਾ।
ਪ੍ਰਧਾਨ ਜੀ, ਪਹਿਲੇ ਵੀ ਕੋਈ ਧਰਨਾ ਲਾਇਆ ਤੁਹਾਡੇ ਵੱਲੋਂ ਜਾਂ ਕੋਈ ਮੀਟਿੰਗ ਹੋਈ ਤੁਹਾਡੀ ਇਸ ਮੁੱਦੇ ਨੂੰ ਲੈ ਕੇ?
ਹਾਂ, ਸਾਡੀਆਂ ਨਾ ਕਾਫੀ ਲੰਬੇ ਸਮੇਂ ਤੋਂ ਮੀਟਿੰਗਾਂ ਹੋਈਆਂ ਨੇਗੀਆਂ, ਜਿਵੇਂ ਕਿ ਮੈਨੇਜਮੈਂਟ ਨਾਲ, ਸਬ ਕਮੇਟੀ ਨਾਲ, ਮਾਨਯੋਗ ਟਰਾਂਸਪੋਰਟ ਮੰਤਰੀ ਨਾਲ, ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਲੜੀਵਾਰ ਸਾਡੀਆਂ ਮੀਟਿੰਗਾਂ ਹੋਈਆਂ ਨੇ, ਪੈਨਲ ਮੀਟਿੰਗਾਂ ਹੋਈਆਂ ਨੇ। ਉਹ ਮੀਟਿੰਗਾਂ ਦੇ ਵਿੱਚ ਹੀ ਪੱਤਰ ਜਾਰੀ ਹੋਏ ਨੇ ਸਰਕਾਰ ਨੂੰ। ਪਰ ਜਾਣ ਬੁੱਝ ਕੇ ਜਿਹੜੀ ਮੈਨੇਜਮੈਂਟ ਹੈ, ਜਿਹੜੇ ਸਾਡੇ ਵਰਕਰਾਂ ਦੇ ਕੰਮ ਆ, ਜਿਹੜੀਆਂ ਸਾਡੀਆਂ ਮੰਗਾਂ, ਹੱਕੀ ਤੇ ਜਾਇਜ਼ ਮੰਗਾਂ, ਉਹਨਾਂ ਨੂੰ ਠੁਕਰਾ ਰਹੀ ਹੈ, ਉਹਨਾਂ ਨੂੰ ਪੂਰਾ ਨਹੀਂ ਕਰ ਰਹੀ, ਜਿਸ ਕਰਕੇ ਜਿਹੜੇ ਸਾਨੂੰ ਰੋਸ ਪ੍ਰਦਰਸ਼ਨ ਹੈ ਉਹ ਕਰਨੇ ਪੈਂਦੇ ਆ।
ਤੇ ਅੱਗੇ ਕੀ ਰਣਨੀਤੀ ਰਹੇਗੀ ਪ੍ਰਧਾਨ ਜੀ ਤੁਹਾਡੀ?
ਦੇਖੋ ਜੀ, ਸਾਡਾ ਅਸੀਂ ਸ਼ਾਂਤਮਈ ਪ੍ਰੋਗਰਾਮ ਕਰ ਰਹੇ ਹਾਂ, ਧਰਨਾ ਲਾ ਰੱਖਿਆ, ਪ੍ਰੋਟੈਸਟ ਕਰ ਰਹੇ ਹਾਂ ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ, ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਤੋਂ ਉਮੀਦ ਕਰਦੇ ਹਾਂ ਵੀ ਜਿਹੜੀਆਂ ਹਦਾਇਤਾਂ ਉਹਨਾਂ ਨੇ ਕੀਤੀਆਂ, ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ। ਜਿਹੜੀਆਂ ਬਦਲੀਆਂ ਕੀਤੀਆਂ, ਉਹਨਾਂ ਨੂੰ ਤੁਰੰਤ ਤੌਰ ਤੇ ਰੱਦ ਕੀਤਾ ਜਾਵੇ, ਤਾਂ ਜੋ ਅਸੀਂ ਦੁਬਾਰਾ ਫਿਰ ਆਪਣੀਆਂ ਕੰਮਾਂ ਤੇ ਜਾਈਏ ਤੇ ਪੀਆਰਟੀਸੀ ਲਈ ਅਣਥੱਕ ਮਿਹਨਤ ਕਰੀਏ, ਆਪਣੇ ਮਹਿਕਮੇ ਨੂੰ ਵਾਧੇ ਵੱਲ ਲੈ ਕੇ ਜਾਈਏ।
ਪ੍ਰਧਾਨ ਜੀ, ਹੁਣ ਜਿਵੇਂ ਮੀਟਿੰਗ ਹੋਈ ਹੈ ਤਾਂ ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ ਤੁਹਾਨੂੰ?
ਦੇਖੋ ਜੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਜਿਹੜੀ ਸਾਡੀ ਮੀਟਿੰਗ ਹੋਈ ਹੈ, ਬੇਸਿੱਟਾ ਹੋਈ ਹੈ। ਉਹਨਾਂ ਨੇ ਕਿਤੇ ਨਾ ਕਿਤੇ ਖਾਨਾ ਪੂਰਤੀ ਵੱਲ ਗਏ ਨੇ ਉਹ। ਤੇ ਸਾਡੀ ਜਿਹੜੀ ਮੇਨ ਮੰਗ ਸੀ ਵੀ ਜਿਹੜਾ ਸਰਕਾਰ ਨੇ ਹਦਾਇਤ ਕਰਤੀ, ਉਹਦਾ ਲੈਟਰ ਕੱਢੋ। ਜਿਹੜੀ ਸਰਕਾਰ ਨੇ ਜਿਹੜੀਆਂ ਤੁਸੀਂ ਨਜਾਇਜ਼ ਬਦਲੀਆਂ ਕੀਤੀਆਂ, ਉਹ ਬਦਲੀਆਂ ਰੱਦ ਕਰੋ। ਸਾਡੀਆਂ ਦੋ ਪ੍ਰਮੁੱਖ ਮੰਗਾਂ ਸੀਗੀਆਂ। ਨਾਲ ਦੀ ਨਾਲ ਜਿਹੜੇ ਸਾਥੀ ਜਿਹੜੀ ਰਿਪੋਰਟ ਤੇ ਫਾਰਗ ਕਰੇ ਸੀ, ਉਹਨਾਂ ਨੂੰ ਉਸੇ ਤਨਖਾਹ ਤੇ ਵਾਪਸ ਲਓ। ਇਹ ਮੰਗਾਂ ਤੇ ਸਾਡੀ ਅੱਜ ਐਮਡੀ ਸਾਹਿਬ ਨਾਲ ਗੱਲਬਾਤ ਹੋਈ ਹੈਗੀ, ਪਰ ਉਹ ਜਿਹੜੀਆਂ ਮੰਗਾਂ ਨੇ, ਉਹਨਾਂ ਤੋਂ ਮੈਨੇਜਮੈਂਟ ਤੇ ਸਾਡੇ ਉੱਚ ਅਧਿਕਾਰੀ ਭੱਜਦੇ ਦਿਖਾਈ ਦਿੱਤੇ ਨੇ, ਜਿਸ ਕਰਕੇ ਜਿਹੜਾ ਸਾਡਾ ਪ੍ਰੋਟੈਸਟ ਹੈ, ਉਹ ਲਗਾਤਾਰ ਚੱਲੇਗਾ ਜੀ।
ਤੇ ਪ੍ਰਧਾਨ ਜੀ, ਜੇ ਦੇਖਿਆ ਜਾਵੇ ਤਾਂ ਤੁਸੀਂ ਕਾਫੀ ਲੰਬੇ ਸਮੇਂ ਤੋਂ ਕਦੀ ਧਰਨੇ ਲਾਉਂਦੇ ਹੋ ਜਾਂ ਕਦੀ ਹੈ ਨਾ ਕੁਝ ਕਰਦੇ ਹੋ, ਇਹਦਾ ਹੱਲ ਕਿਉਂ ਨਹੀਂ ਹੋ ਪਾ ਰਿਹਾ? ਤਾਂ ਦੇਖਿਆ ਗਿਆ ਪਿੱਛੇ ਕੁਝ ਸਮੇਂ ਪਹਿਲੇ ਤਾਂ ਬੱਸਾਂ ਨੂੰ ਅੱਗ ਵੀ ਲੱਗ ਗਈ ਸੀਗੀ, ਹੈ ਨਾ ਜੀ, ਤਾਂ ਉਸ ਦੀ ਵੀ ਕੋਈ ਕਾਰਵਾਈ ਨਹੀਂ ਹੋ ਪਾਈ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਧਰਨਾ ਪ੍ਰਦਰਸ਼ਨ ਇੱਕ ਅਲੱਗ ਚੀਜ਼ ਆ। ਜਿਹੜੀ ਉਹ ਤੁਸੀਂ ਬੱਸ ਦੀ ਗੱਲ ਕਰਦੇ ਹੋ, ਉਹ ਅਚਨਚੇਤ ਸ਼ਾਰਟ ਸਰਕਟ ਨਾਲ ਅੱਗ ਲੱਗੀ ਸੀਗੀ ਬੱਸ ਸਟੈਂਡ ਪਟਿਆਲੇ ਦੇ ਵਿੱਚ। ਉਹ ਅਣਸੁਖਾਵੀਂ ਘਟਨਾ ਹੋਣ ਤੋਂ ਵੀ ਜਾਣੀ ਕਿ ਉੱਥੇ ਬਚ ਗਏ, ਕੋਈ ਮਾਲੀ ਜ਼ਿਆਦਾ ਨੁਕਸਾਨ ਵੀ ਨਹੀਂ ਹੋਇਆ। ਜਿਹੜੀ ਗੱਡੀ ਦਾ ਸ਼ਾਰਟ ਸਰਕਟ ਹੋਇਆ ਸੀ, ਉਸ ਨੂੰ ਹੀ ਜ਼ਿਆਦਾ ਨੁਕਸਾਨ ਪਹੁੰਚਿਆ ਸੀ। ਤੇ ਸਾਡੇ ਜਿਹੜੇ ਡਰਾਈਵਰ ਕੰਡਕਟਰ ਰਾਤ ਨੂੰ ਡਿਊਟੀ ਕਰਦੇ ਸੀਗੇ, ਜਿਹੜੇ ਉੱਥੇ ਬੱਸਾਂ ਦੇ ਵਿੱਚ ਪਏ ਸੀ, ਉਹਨਾਂ ਨੇ ਮੁਸਤੈਦੀ ਦਿਖਾ ਕੇ ਉਹ ਅੱਗ ਨੂੰ ਬੁਝਾਇਆ ਤੇ ਵੱਡਾ ਨੁਕਸਾਨ ਹੋਣ ਤੋਂ ਬਚਾਇਆ।
ਤੇ ਦੇਖਿਆ ਗਿਆ ਪ੍ਰਧਾਨ ਜੀ, ਜਿਵੇਂ ਕਈ ਬੱਸਾਂ ਦੇ ਜਿਵੇਂ ਟਾਈਮ ਜਾਂ ਕਹਿੰਦੇ ਮੁਨਿਆਦ ਪੂਰੀ ਹੋ ਜਾਂਦੀ ਹੈ, ਹੈ ਨਾ, ਫਿਰ ਵੀ ਉਹ ਬੱਸਾਂ ਰੋਡ ਤੇ ਚੱਲ ਰਹੀਆਂ। ਤਾਂ ਇਸ ਤਰੀਕੇ ਦੇਖੋ ਜੀ, ਸਵਾਰੀ ਨੂੰ ਵੀ ਨੁਕਸਾਨ ਹੈ ਤੇ ਕੰਡਕਟਰ ਜਾਂ ਡਰਾਈਵਰ ਹਰ ਇੱਕ ਨੂੰ ਨੁਕਸਾਨ ਹੈ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਅਸੀਂ ਤਾਂ ਲੰਬੇ ਸਮੇਂ ਤੋਂ ਮੰਗ ਕਰਦੇ ਆਏ ਆਂਗੇ ਵੀ ਸਾਡੇ ਮਹਿਕਮੇ ਦੇ ਵਿੱਚ ਪੀਆਰਟੀਸੀ ਦੀਆਂ ਆਪਣੀਆਂ ਬੱਸਾਂ ਪੈਣ। ਠੀਕ ਹੈ ਜੀ, ਅਸੀਂ ਲਗਭਗ 3 ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ। ਦੁੱਖ ਦੀ ਗੱਲ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਵੀ ਵੱਡੇ ਘਰਾਣੇ ਦੀਆਂ ਬੱਸਾਂ ਅਸੀਂ ਖਿਲਾਰ ਕੇ ਉਹਨਾਂ ਉੱਪਰ ਡੰਗਰ ਬੰਨ੍ਹਾਂਗੇ, ਉਹਨਾਂ ਦੀਆਂ ਖੁਰਲੀਆਂ ਬਣਾਵਾਂਗੇ, ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪਹਿਲੀ ਵਿਧਾਨ ਸਭਾ ਦੀ ਮੀਟਿੰਗ ਦੇ ਵਿੱਚ ਅਸੀਂ ਜਿਹੜੇ ਆਊਟਸੋਰਸ ਦੇ ਮੁਲਾਜ਼ਮ ਆ, ਉਹਨਾਂ ਨੂੰ ਕੰਟਰੈਕਟ ਤੇ ਕੱਢਾਂਗੇ, ਜਿਹੜੇ ਠੇਕੇਦਾਰ ਆ, ਵਿਚੋਲੇ, ਇਹ ਮੰਤਰੀਆਂ ਸ਼ੰਤਰੀਆਂ ਨੇ ਰੱਖੇ ਹੋਏ ਆ, ਵੀ ਅਸੀਂ ਉਹਨਾਂ ਨੂੰ ਕੱਢਾਂਗੇ। ਪਰ ਦੁੱਖ ਦੀ ਗੱਲ ਇਹ ਹੈ ਵੀ ਇਹ ਸਰਕਾਰ ਵੀ ਪਿਛਲੀਆਂ ਸਰਕਾਰਾਂ ਵਾਂਗ ਉਸੇ ਰਾਹ ਤੇ ਚੱਲ ਪਈ ਆ ਤੇ ਅਸੀਂ ਪ੍ਰੋਟੈਸਟ ਕਰਨ ਲਈ ਤਰਬਰ ਤਿਆਰ ਆ। ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਆਉਣਗੀਆਂ, ਚਾਹੇ ਉਹ ਵਿਧਾਨ ਸਭਾ ਦੀਆਂ ਨੇ, ਚਾਹੇ ਉਹ ਪੰਚਾਇਤੀ ਇਲੈਕਸ਼ਨਾਂ ਨੇ, ਚਾਹੇ ਨਗਰ ਪਾਲਿਕਾ ਦੀਆਂ ਨੇ, ਜਿਹੜੀਆਂ ਵੀ ਇਲੈਕਸ਼ਨਾਂ ਆਉਣਗੀਆਂ, ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ, ਠੇਕੇਦਾਰ ਬਾਹਰ ਨਹੀਂ ਕੱਢਦੇ, ਸਾਥੀਆਂ ਨੂੰ ਰੈਗੂਲਰ ਨਹੀਂ ਕਰਦੇ, ਪੀਆਰਟੀਸੀ ਦੀਆਂ ਆਪਣੀ ਮਾਲਕੀ ਦੀਆਂ ਬੱਸਾਂ ਨਹੀਂ ਪਾਉਂਦੇ, ਤਾਂ ਅਸੀਂ ਪ੍ਰੋਟੈਸਟ ਕਰਾਂਗੇ ਜੀ। ਅਸੀਂ ਰੋਸ ਪ੍ਰਦਰਸ਼ਨ ਹੈ ਜਿਹੜਾ, ਉਹ ਲਗਾਤਾਰ ਜਾਰੀ ਰੱਖਾਂਗੇ।
ਠੀਕ।